ਪਿਛਲੇ ਲੰਬੇ ਸਮੇਂ ਤੋਂ ਸ਼ੰਭੂ ਬਾਰਡਰ ਉੱਤੇ ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਪੁਰਾਣੀਆਂ ਮੰਗਾਂ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ। ਸ਼ੰਭੂ ਬਾਰਡਰ ਤੇ ਚੱਲ ਰਹੇ ਧਰਨੇ ਨੂੰ ਕਾਫੀ ਦਿਨ ਹੋ ਗਏ ਨੇ ਤੇ ਇਸ ਦੇ ਬਾਵਜੂਦ ਵੀ ਕਿਸਾਨ ਸ਼ਹੀਦੀਆਂ ਪਾ ਰਹੇ ਨੇ ਤੇ ਕਿਸਾਨਾਂ ਦੇ ਵੱਲੋਂ ਅੱਜ ਪੂਰੇ ਭਾਰਤ ਵਿੱਚ ਰੇਲਾਂ ਰੋਕੀਆਂ ਗਈਆਂ ਨੇ। ਉੱਥੇ ਜਲੰਧਰ ਕੈਂਟ ਰੇਲਵੇ ਸਟੇਸ਼ਨ ਤੇ ਕਿਸਾਨਾਂ ਨੇ ਉਸ ਵੇਲੇ ਟ੍ਰੇਨ ਨੂੰ ਰੋਕਿਆ ਜਦੋਂ ਯੂਪੀ ਬਿਹਾਰ ਜਾਂਦੀ ਟ੍ਰੇਨ ਅੰਮ੍ਰਿਤਸਰ ਤੋਂ ਜਲੰਧਰ ਕੈਂਟ ਵਿਖੇ ਪਹੁੰਚਣ ਵਾਲੀ ਸੀ। ਜਿਵੇਂ ਟ੍ਰੇਨ ਜਲੰਧਰ ਕੈਂਟ ਸਟੇਸ਼ਨ ਤੇ ਪਹੁੰਚੀ ਤਾਂ ਕਿਸਾਨਾਂ ਨੇ ਟ੍ਰੇਨ ਦੇ ਅੱਗੇ ਆ ਕੇ ਟ੍ਰੇਨ ਨੂੰ ਰੋਕ ਦਿੱਤਾ ਅਤੇ ਟ੍ਰੇਨਾਂ ਦੇ ਅੱਗੇ ਬੈਠ ਕੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਗੱਲਬਾਤ ਦੇ ਦੌਰਾਨ ਉਹਨਾਂ ਦੱਸਿਆ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਉਹਨਾਂ ਦੀਆਂ ਪੁਰਾਣੀਆਂ ਮੰਗਾਂ ਨੂੰ ਜਲਦ ਨਹੀਂ ਮੰਨਦੀ, ਉਦੋਂ ਤੱਕ ਕਿਸਾਨਾਂ ਦੇ ਵੱਲੋਂ ਲਗਾਤਾਰ ਇੰਜ ਹੀ ਰੇਲਾਂ ਰੋਕੀਆਂ ਜਾਣਗੀਆਂ ਤੇ ਪ੍ਰਦਰਸ਼ਨ ਵੀ ਵੱਡੇ ਪੱਧਰ ਦੇ ਉੱਤੇ ਕੀਤਾ ਜਾਵੇਗਾ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.
ਅੱਜ ਸਾਡਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਜਿਹੜਾ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਫੋਰਮਾਂ ਦੀ ਸਾਂਝੀ ਕਾਲ ਸੀ। ਉਹਦੇ ਅਧੀਨ ਜਿਹੜੇ ਸਾਡੇ ਅੰਦੋਲਨ ਚੱਲ ਰਹੇ ਨੇ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ, ਉਹ ਅੰਦੋਲਨ ਅਸੀਂ ਤੇਰਾਂ ਤਰੀਕ ਨੂੰ ਕਾਲ ਦਿੱਤੀ ਕਿ ਜਿਹੜਾ ਸਾਡਾ ਪਹਿਲਾਂ ਤੇਰਾਂ ਮਹੀਨੇ ਸੰਘਰਸ਼ ਚੱਲਿਆ, ਉਸ ਸੰਘਰਸ਼ ਸਮੇਂ ਸਰਕਾਰ ਸਾਡੀਆਂ ਮੰਗਾਂ ਮੰਨੀ ਹੈ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ। ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਖਾਤਰ ਤੇਰਾਂ ਜਨਵਰੀ ਨੂੰ ਅਸੀਂ ਦਿੱਲੀ ਚਲੋ ਦੀ ਕਾਲ ਦਿੱਤੀ ਔਰ ਰਸਤੇ ਵਿੱਚ ਜਿਸ ਤਰ੍ਹਾਂ ਦਾ ਵਰਤਾਰਾ ਖੱਟਰ ਸਰਕਾਰ ਨੇ ਸਾਡੇ ਕਿਸਾਨਾਂ ਨਾਲ ਵਰਤਾਇਆ, ਇੱਕ ਕਿਸਾਨ ਨੂੰ ਸ਼ਹੀਦ ਕੀਤਾ ਸਰਕਾਰ ਨੇ ਗੋਲੀ ਨਾਲ, ਔਰ ਜਿਹੜਾ ਸਾਡੇ ਕਿਸਾਨਾਂ ਨੂੰ ਫੱਟੜ ਕੀਤਾ, ਟੀਅਰ ਗੈਸ ਦੇ ਸ਼ੈੱਲ ਛੱਡੇ ਗਏ ਨੇ, ਇੱਕ ਬਾਰਡਰ ਦੇ ਕਾਨੂੰਨਾਂ ਨੂੰ ਵੀ ਉਹ ਧੱਜੀਆਂ ਉਡਾਈਆਂ ਗਈਆਂ। ਦੇਖੋ, ਬਾਰਡਰ ਤੇ ਵੀ ਇਹੋ ਜਿਹੇ ਕਾਨੂੰਨ ਨਹੀਂ ਲਾਗੂ ਹੁੰਦੇ ਜਿਹੜੇ ਇਹਨਾਂ ਨੇ ਸਾਡੇ ਦੇਸ਼ ਵਿੱਚ, ਅਸੀਂ ਆਪਣੀ ਰਾਜਧਾਨੀ ਵੱਲ ਜਾਂਦੇ ਆ ਤੇ ਸਾਡੇ ਲਈ ਇਹ ਸਰਕਾਰ ਨੇ ਕੀਤਾ। ਉਹਦੇ ਵਿਰੋਧ ਵਿੱਚ ਅੱਜ ਅਸੀਂ ਬਾਰਾਂ ਤੋਂ ਚਾਰ ਤੱਕ ਦੀ ਇਹ ਕਾਲ ਦਿੱਤੀ ਹੈ ਔਰ ਅਸੀਂ ਜਲੰਧਰ ਕੈਂਟ ਦੇ ਸਟੇਸ਼ਨ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਔਰ ਜਿਹੜੀਆਂ ਸਮੂਹ ਜਥੇਬੰਦੀਆਂ ਵੱਲੋਂ ਇਹ ਜਿਹੜੀ ਕਾਲ ਨੂੰ ਲਾਗੂ ਕੀਤਾ।
ਤੇ ਟੋਟਲ ਕਿੰਨੀਆਂ ਮੰਗਾਂ ਨੇ? ਇੱਕ ਐਮਐਸਪੀ ਦੀ ਮੰਗ ਤੁਹਾਡੀ ਹੈਗੀ ਹੈ ਸ਼ੁਰੂਆਤ ਤੋਂ, ਹੋਰ ਕਿੰਨੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਬਾਰਡਰ ਤੇ ਬੈਠੇ ਨੇ ਤੇ ਅੱਜ ਟ੍ਰੇਨਾਂ ਅ, ਜਿਹੜਾ ਹੈਗਾ ਰੇਲਵੇ ਸਟੇਸ਼ਨ?
ਸਾਡੀਆਂ ਅੱਠ ਸਮਥਿੰਗ ਅੱਠ ਕੁ ਮੰਗਾਂ ਹੈ ਨੇ। ਉਹਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਹੈ, ਐਮਐਸਪੀ ਹੈ, ਬਿਜਲੀ ਸੋਧ ਬਿੱਲ ਵੀਹ ਸੌ ਵੀਹ ਹੈ ਔਰ ਪੋਲਿਊਸ਼ਨ ਦਾ ਮੁੱਦਾ ਐਗਰੀਕਲਚਰ ਸੈਕਟਰ ਨੂੰ ਉਹਦੇ ਵਿੱਚੋਂ ਬਾਹਰ ਕੱਢਣ ਦਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਸਰਕਾਰ ਨਾਲ ਸਰਕਾਰ ਨੇ ਗੱਲਬਾਤ ਵੀ ਕੀਤੀ, ਪਰ ਸਰਕਾਰ ਇਹਨਾਂ ਮੰਗਾਂ ਨੂੰ ਮੰਨ ਕੇ ਵੀ ਲਾਗੂ ਨਹੀਂ ਕੀਤਾ। ਤੇਰਾਂ ਮਹੀਨੇ ਇਹਨਾਂ ਮੰਗਾਂ ਤੇ ਸਹਿਮਤੀ ਬਣੀ ਸਰਕਾਰ ਦੀ, ਪਰ ਅੱਜ ਤੱਕ ਸਰਕਾਰ ਨੇ ਉਹਨਾਂ ਨੂੰ ਲਾਗੂ ਨਹੀਂ ਕੀਤਾ। ਸੋ ਇਸੇ ਕਰਕੇ ਅਸੀਂ ਇਹ ਜਿਹੜਾ ਅੰਦੋਲਨ ਫਿਰ ਛੇੜਿਆ, ਫਿਰ ਸਾਨੂੰ ਸੜਕਾਂ ਔਰ ਰੇਲਵੇ ਟਰੈਕਾਂ ਤੇ ਆਉਣਾ ਪਿਆ।
ਅੱਛਾ, ਪੰਜਾਬ ਦੇ ਵਿੱਚ ਕੱਲੀਆਂ ਰੋਕੀਆਂ ਜਾ ਰਹੀਆਂ ਨੇ ਭਾਰਤ ਦੇ ਵਿੱਚ?
ਪੂਰੇ ਭਾਰਤ ਵਰਸ਼ ਦੀ ਕਾਲ ਆ। ਪੂਰੇ ਭਾਰਤ ਵਿੱਚ ਅੱਜ ਟ੍ਰੇਨਾਂ ਦਾ ਜਿਹੜਾ ਰੇਲ ਰੋਕੋ ਆ ਬਾਰਾਂ ਤੋਂ ਚਾਰ ਵਜੇ ਦਾ, ਪੂਰੇ ਭਾਰਤ ਵਿੱਚ ਇਹਨੂੰ ਲਾਗੂ ਕੀਤਾ ਜਾ ਰਿਹਾ।
ਕਿੰਨੀਆਂ ਕੁ ਜਥੇਬੰਦੀਆਂ ਤੁਹਾਡੇ ਨਾਲ ਇਸ ਵਕਤ ਜਿਹੜਾ ਹੈਗਾ ਤਾਲਮੇਲ ਕਰ ਰਹੀਆਂ ਨੇ?
ਇਸ ਵਿੱਚ ਤਿੰਨ ਤਿੰਨ ਚਾਰ ਜਥੇਬੰਦੀਆਂ ਜਲੰਧਰ ਦੀਆਂ ਔਰ ਇਹਦੇ ਵਿੱਚ ਘੱਟੋ ਘੱਟ ਛੱਤੀ ਸੈਂਤੀ ਜਥੇਬੰਦੀਆਂ ਜਿਹੜੀਆਂ ਪੂਰੀਆਂ ਸਾਡੀਆਂ ਪੰਜਾਹ ਦੇ ਕਰੀਬ ਪੂਰੀਆਂ ਦੇਸ਼ ਦੀਆਂ ਜਥੇਬੰਦੀਆਂ, ਉਹ ਇਸ ਕਾਲ ਨੂੰ ਲਾਗੂ ਕਰਨ ਲਈ ਪੂਰੇ ਦੇਸ਼ ਵਿੱਚ ਤਤਪਰ ਨੇ।
ਅੱਛਾ, ਅੱਜ ਤੁਸੀਂ ਜਲੰਧਰ ਕੈਂਟ ਦੇ ਵਿੱਚ ਰੇਲ ਵੀ ਰੋਕਿਆ ਹੈਗਾ, ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕੁਝ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ?
ਦੇਖੋ, ਅੱਜ ਪ੍ਰਸ਼ਾਸਨ ਦੀ ਤਾਂ ਹਮੇਸ਼ਾ ਇਹੋ ਮੰਗ ਹੁੰਦੀ ਹੈ ਕਿ ਤੁਸੀਂ ਜਿਹੜਾ ਆਪਣਾ ਅੰਦੋਲਨ ਆ ਜਿਹੜਾ ਇਹ ਇਹ ਨਾ ਕਰੋ, ਪਰ ਕਿਉਂਕਿ ਸਰਕਾਰ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨ ਤੋਂ ਭੱਜੀ ਹੈ, ਮਜਬੂਰਨ ਸਾਨੂੰ ਰੇਲਵੇ ਟਰੈਕਾਂ ਤੇ ਆਉਣਾ ਪਿਆ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਇਦਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇ। ਫੇਰ ਵੀ ਅਸੀਂ ਦਿਨ ਵੀ ਚੁਣਿਆ ਕਿ ਲੋਕਾਂ ਦੇ ਧਿਆਨ ਵਿੱਚ ਕੰਮਾਂ ਕਾਰਾਂ ਨੂੰ ਰੱਖ ਕੇ, ਔਰ ਸਮਾਂ ਵੀ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ ਚੁਣਿਆ। ਐਤਵਾਰ ਦਾ ਦਿਨ ਹੈ ਤੇ ਸਮਾਂ ਬਾਰਾਂ ਤੋਂ ਬਾਅਦ ਦਾ। ਤੋਂ ਚਾਹੁੰਦੇ ਆ ਕਿ ਹਰ ਇੱਕ ਵੀਰ, ਕੱਲੀ ਕਿਸਾਨਾਂ ਦੀ ਲੜਾਈ ਨਹੀਂ, ਹਰ ਇੱਕ ਵਰਗ ਦੀ ਲੜਾਈ ਆ, ਹਰ ਇੱਕ ਵਰਗ ਇਹਦੇ ਵਿੱਚ ਸ਼ਮੂਲੀਅਤ ਕਰੇ। ਜੇ ਕਿਤੇ ਕੋਈ ਕਿਸੇ ਨੂੰ ਕੋਈ ਕਠਿਨਾਈ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਅਸੀਂ ਉਹਦੇ ਲਈ ਖਿਮਾ ਮੰਗਦੇ ਆ, ਪਰ ਇਹ ਜਿਹੜੀਆਂ ਸਾਰੀਆਂ ਮੰਗਾਂ, ਇਹ ਜਿਹੜੀ ਲੜਾਈ ਹੈ ਕੱਲੀ ਕਿਸਾਨੀ ਦੀ ਨਹੀਂ, ਹਰ ਇੱਕ ਵਰਗ ਦੀ ਸਾਂਝੀ ਲੜਾਈ ਹੈ, ਉਹਦੇ ਵਿੱਚ ਹਰ ਇੱਕ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਹੈ।
ਠੀਕ ਹੈ, ਠੀਕ ਹੈ।
ਸਤਪਾਲ ਜੀ।
ਅੱਛਾ, ਅੱਜ ਤੁਸੀਂ ਜਿਹੜਾ ਹੈਗਾ ਹੈ ਰੇਲ ਰੋਕੀਆਂ ਨੇ, ਅਹ ਕਿਹਨਾਂ ਕਾਰਨਾਂ ਕਰਕੇ ਰੇਲ ਰੋਕੀਆਂ ਪੈ ਗਈਆਂ ਤੁਹਾਨੂੰ?
ਇਹ ਜਿਹੜੀ ਆ ਮੰਗ ਮੰਗੀ ਆ ਉੱਥੇ ਦੂਜੀ ਸ਼ੰਭੂ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜਿਹੜੀ ਮੰਗ ਮੰਗੀ ਆ, ਉਹ ਮਸਲਾ ਹੱਲ ਹੋ ਜੇ ਤੇ ਅਸੀਂ ਆਪੇ ਬੰਦ ਕਰ ਦਿਆਂਗੇ, ਛੱਡ ਦਿਆਂਗੇ।
ਅੱਛਾ, ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਇਹ ਜਿਹੜਾ ਉਹ ਦੂਜਾ ਝੋਨੇ ਦੀ ਮੰਡੀ ਜਿਹੜੀ ਪ੍ਰਾਈਵੇਟ ਕਰਦੇ ਆ, ਸਾਰਾ ਕੁਛ ਏਦਾਂ, ਸਾਰਾ ਸਿਸਟਮ ਹੀ ਏਦਾਂ ਵਾ ਵੀ ਇਹਦਾ ਕਰਕੇ ਆ।
ਹੂੰ ਅੱਛਾ, ਆਪਣੇ ਕਈ ਕਿਸਾਨ ਜਿਹੜੇ ਨੇ ਉਹ ਬਾਰਡਰ ਦੇ ਉੱਤੇ ਵੀ ਬੈਠੇ ਹੋਏ ਨੇ ਲਗਾਤਾਰ। ਇਹ ਜੋ ਇਸ ਵਕਤ ਉਹ ਬਾਰਡਰ ਦੇ ਉੱਤੇ ਹਾਲਾਤ ਬਣੇ ਹੋਏ ਨੇ, ਉਹ ਹਾਲਾਤਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਅੱਜ ਰੇਲ ਵੀ ਰੋਕਿਆ ਹੈਗਾ ਹੈ,
ਉਹ ਇਸੇ ਕਰਕੇ ਰੁਕਿਆ, ਸਾਡੇ ਬੰਦੇ ਕਈ ਫੱਟੜ ਹੋਏ ਆ ਵਿੱਚ, ਗਾੜੀਆਂ ਬੰਬ ਚਲਾਉਂਦੇ, ਉਸ ਕਰਕੇ ਡੱਕੇ ਆ।
ਰੋਸ ਵਜੋਂ ਰੋਕਿਆ ਗਿਆ ਹੈ। ਕੀ ਅਪੀਲ ਕੀ ਕਰਦੇ ਹੋ ਤੁਸੀਂ ਸਰਕਾਰ ਨੂੰ, ਲੋਕਾਂ ਨੂੰ?
ਫਿਰ ਅਸੀਂ ਕਰਦੇ ਸਾਡੀਆਂ ਮੰਗਾਂ ਮੰਨ ਜਾਣ ਤੇ ਅਸੀਂ ਪਛਾੜ ਜਾਂਗੇ, ਸਾਰਾ ਕੁਝ ਬੰਦ ਹੋ ਜੇ ਪ੍ਰੋਗਰਾਮ ਸਾਰਾ, ਪ- ਮੰਗਾਂ ਮੰਨ ਜਾਣ।